ਤੇ ਇੱਥੇ ਅੱਜ ਆਪਾਂ ਆਪਣੀ ਟਰੇਡ ਪਲਾਨ ਕਰਾਂਗੇ ਅਪਸਾਈਡ ਨੂੰ। ਕਾਫੀ ਰਿਸਕੀ ਟਰੇਡ ਹੋਵੇਗੀ, ਠੀਕ ਹੈ, ਕਿਉਂਕਿ ਮਾਰਕੀਟ ਸਵੇਰ ਤੋਂ ਇੱਕ ਹੀ 15 ਮਿੰਟ ਦੇ ਕੈਂਡਲ ਦੇ ਵਿੱਚ ਟਰੇਡ ਕਰ ਰਹੀ ਹੈ। ਬਹੁਤ ਮਤਲਬ ਵੱਡਾ ਕੈਂਡਲ ਬਣਿਆ ਸੀ, 23,330 ਦੇ ਕੋਲ ਆਉਂਦੀ ਹੈ ਤੇ ਇੱਥੇ ਆਪਾਂ ਅਪਸਾਈਡ ਦੀ ਟਰੇਡ ਲੈ ਲਵਾਂਗੇ, ਸਕੈਲਪਿੰਗ। ਇਹਦੇ ਬਾਰੇ ਤੁਹਾਨੂੰ ਟੈਲੀਗ੍ਰਾਮ ਤੇ ਜਾਣਕਾਰੀ ਵੀ ਇੱਥੇ ਦੇ ਦਿੰਦੇ ਆ, ਨਾਲ ਦੀ ਨਾਲ ਤੁਸੀਂ ਵੀ ਇਹ ਟਰੇਡ ਪਲਾਨ ਕਰ ਸਕਦੇ ਹੋ, ਕਿਉਂਕਿ ਅੱਜ ਸਵੇਰੇ ਤਾਂ ਇੱਕ ਮਤਲਬ ਕੋਈ ਵੀ ਸੈਟਅਪ ਨਹੀਂ ਬਣਿਆ ਸੀ ਤੇ ਇਸ ਕਰਕੇ ਮਤਲਬ ਕਿ ਇੱਥੇ ਹੀ ਆਪਾਂ ਟਰੇਡ ਪਲਾਨ ਕਰਾਂਗੇ, ਕਿਉਂਕਿ ਲਾਸਟ ਟਾਈਮ 23,330 ਤੋਂ ਮਾਰਕੀਟ ਨੇ ਰੈਜ਼ਿਸਟੈਂਸ ਲਿਆ ਸੀ ਤੇ ਹੁਣ ਇਹ ਸਪੋਰਟ ਦਾ ਕੰਮ ਕਰ ਸਕਦਾ। ਬਸ ਸਿੰਪਲ ਇਸੇ ਤਰੀਕੇ ਨਾਲ ਆਪਾਂ ਇਹ ਟਰੇਡ ਦਾ ਲੌਜਿਕ ਹੈ, ਹੋਰ ਕੋਈ ਲੌਜਿਕ ਨਹੀਂ ਗਾ, ਠੀਕ ਹੈ। ਜਾਂ ਫਿਰ ਆਪਾਂ ਕੀ ਕਰਾਂਗੇ ਕਿ 15 ਮਿੰਟ ਕੈਂਡਲ ਉੱਤੇ ਕਲੋਜ਼ ਕਰਨ ਦੇਵਾਂਗੇ, ਜਿਹੜਾ ਕਿ ਸਵੇਰੇ ਰੈਜ਼ਿਸਟੈਂਸ ਬਣਿਆ ਸੀ 23,347, ਠੀਕ ਹੈ। ਇਹਦੇ ਉੱਤੇ 15 ਮਿੰਟ ਕੈਂਡਲ ਕਲੋਜ਼ ਕਰ ਜਾਂਦਾ ਹੈ ਤੇ ਫਿਰ ਆਪਾਂ ਰੀਟੈਸਟ ਤੇ ਡਾਊਨ ਸਾਈਡ ਪਲਾਨ ਕਰਾਂਗੇ। ਇਹ ਵੀ ਤੁਹਾਨੂੰ ਇੱਥੇ ਆਪਾਂ ਅਪਡੇਟ ਕਰ ਦਿੰਦੇ ਹਾਂ ਟੈਲੀਗ੍ਰਾਮ ਤੇ। ਦੋਨਾਂ ਦੇ ਵਿੱਚੋਂ ਕੋਈ ਵੀ ਸੈਟਅਪ ਬਣਦਾ ਤੇ ਇਸ ਤੇ ਆਪਾਂ ਟਰੇਡ ਕਰਾਂਗੇ ਅੱਜ ਦੀ ਆਪਣੀ Experiment Account ਦੀ, ਠੀਕ ਹੈ। ਤੇ ਆਪਾਂ ਇੱਥੇ ਲਿਖ ਦਿੱਤਾ, ਟਾਈਪ ਕਰ ਦਿੱਤਾ, ਕਿਉਂਕਿ ਬਾਅਦ ਦੇ ਵਿੱਚ ਜੇ ਸੈਟਅਪ ਬਣਿਆ ਤੇ ਤੁਸੀਂ ਵੀ ਪਲਾਨ ਕਰ ਸਕਦੇ ਹੋ, ਠੀਕ ਹੈ। ਬਾਕੀ ਇਹ ਵੀਡੀਓ ਤੁਹਾਨੂੰ ਬਾਅਦ ਚ ਮਿਲੇਗੀ, ਉਦੋਂ ਨਾ ਸਮਝੋ ਕਿ ਟਰੇਡ ਕਰਨੀ ਹੈ, ਕਿਉਂਕਿ ਵੀਡੀਓ ਦੇ ਵਿੱਚ ਮੈਂ ਦੱਸ ਰਿਹਾ ਤੇ ਪਹਿਲਾਂ ਲਾਈਵ ਇਹ ਟੈਲੀਗ੍ਰਾਮ ਤੇ ਜਾ ਚੁੱਕਿਆ ਹੋਵੇਗਾ, ਠੀਕ ਹੈ। ਤੇ ਵੇਟ ਕਰਦੇ ਹਾਂ ਹੁਣ ਆਪਣੀ ਐਂਟਰੀ ਦਾ। ਤੇ ਮਾਰਕੀਟ ਥੱਲੇ ਆ ਰਹੀ ਹੈ, 15 ਮਿੰਟ ਉੱਤੇ ਕਲੋਜ਼ ਨਹੀਂ ਹੋਇਆ, ਠੀਕ ਹੈ। ਤੇ ਆਪਾਂ ਇੱਥੇ ਹੁਣ 23,300 ਦਾ CE open ਕੀਤਾ ਹੈ, ਵੇਟ ਕਰਦੇ ਹਾਂ ਇਹਦੇ ਵਿੱਚ ਥੱਲੇ ਆਉਣ ਦਾ। ਸਟਾਪ ਲੋਸ ਆਪਾਂ ਲਾਸਟ ਲੋ ਦੇ ਥੱਲੇ ਲਗਾਵਾਂਗੇ, ਜੋ ਕਿ ਆਪਣਾ ਬਣਦਾ ਹੈ 108 ਦੇ ਆਸ-ਪਾਸ, ਠੀਕ ਹੈ। ਤੇ ਹੁਣ ਆਪਾਂ ਇੰਜ ਕੀਤਾ ਹੈ ਕਿ 23,350 ਦਾ CE ਬਾਏ ਕਰਾਂਗੇ, ਠੀਕ ਹੈ, ਕਿਉਂਕਿ ਇਹਦੇ ਵਿੱਚ ਛੋਟਾ ਸਟਾਪ ਲੋਸ ਬਣਦਾ ਹੈ ਤੇ ਇਸ ਨੂੰ ਆਪਾਂ ਬਾਏ ਕਰ ਲਿਆ, ਠੀਕ ਹੈ। ਸਟਾਪ ਲੋਸ ਉਸੇ ਲੋ ਦੇ ਥੱਲੇ ਲਾਵਾਂਗੇ ਜੋ ਲਾਸਟ ਬਣਦਾ ਹੈ ਆਪਣਾ। ਇਹਦੇ ਵਿੱਚ ਆਲਮੋਸਟ 96 ਦੇ ਆਸ-ਪਾਸ, 96 ਤੇ ਐਂਟਰੀ ਹੋਈ ਹੈ ਤੇ 84.70 ਆਪਣਾ ਸਟਾਪ ਲੋਸ ਹੈ, ਮਤਲਬ ਕਿ 12 ਕੁ ਪੁਆਇੰਟਾਂ ਦਾ ਸਟਾਪ ਲੋਸ ਹੈ ਤੇ ਇੰਨਾ ਹੀ ਆਪਾਂ ਟਾਰਗੇਟ ਰੱਖਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਸਟਾਪ ਲੋਸ ਮੈਂ ਲਗਾਇਆ ਹੋਇਆ ਹੈ, ਵਿੱਚੋਂ ਵੀਡੀਓ ਮਤਲਬ ਕਿ ਕੱਟੀ ਜਾਏਗੀ ਕਿਉਂਕਿ ਵੀਡੀਓ ਬਹੁਤ ਵੱਡੀ ਸੀ, ਕਾਫੀ ਟਾਈਮ ਇਹ ਟਰੇਡ ਚੱਲੀ ਹੈ, ਠੀਕ ਹੈ। ਤੇ ਇਸ ਕਰਕੇ ਆਪਾਂ ਵੇਟ ਕਰਦੇ ਹਾਂ ਤੇ ਆਲਮੋਸਟ ਆਪਣਾ ਸਟਾਪ ਲੋਸ ਹਿੱਟ ਹੋਣ ਵਾਲਾ ਹੈ, ਠੀਕ ਹੈ। ਤੇ ਆਪਣਾ ਸਟਾਪ ਲੋਸ ਇੱਥੇ ਹਿੱਟ ਹੋ ਚੁੱਕਿਆ ਹੈ, ਠੀਕ ਹੈ। ਅੱਜ ਆਪਾਂ ਨਾ ਮਤਲਬ ਕਿ ਇੱਕ ਹੀ ਟਰੇਡ ਆਪਾਂ ਇਹ ਪਲਾਨ ਕੀਤੀ, ਇਹਦੇ ਵਿੱਚ ਆਪਾਂ ਨੂੰ ਲਾਸ ਹੋਇਆ ਹੈ, ਠੀਕ ਹੈ। ਕਿੰਨੇ ਦਾ ਲਾਸ ਹੋਇਆ ਹੈ? 888 ਰੁਪਏ ਦਾ ਆਪਾਂ ਨੂੰ ਲਾਸ ਹੋਇਆ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਕਿਉਂਕਿ ਅੱਜ ਮਾਰਕੀਟ ਬਹੁਤ ਹੀ ਸਾਈਡਵੇਜ਼ ਸੀ ਤੇ ਪ੍ਰੀਮੀਅਮ ਕਾਫੀ ਡੀਕੇ ਹੋ ਰਿਹਾ ਸੀ ਤੇ ਮਾਰਕੀਟ ਇੱਕ ਹੀ ਜਗ੍ਹਾ ਤੇ ਮਤਲਬ ਫਸੀ ਹੋਈ ਸੀ। ਸਵੇਰ ਵਾਲੇ 15 ਮਿੰਟ ਕੈਂਡਲ ਦੇ ਵਿੱਚ ਬਹੁਤ ਵੱਡਾ ਮੂਵਮੈਂਟ ਆਇਆ।